ਖੇੜੀ ਵਾਲੇ ਬਾਬੇ ਨੂੰ ਲੈ ਕੇ ਲਗਾਤਾਰ ਵਿਵਾਦ ਸੁਰਖੀਆਂ ਦੇ ਵਿੱਚ ਹੈ ਤੇ ਉੱਥੇ ਹੀ ਜਿਹੜੇ ਕਿ ਹੁਣ ਘੁੰਮਣ ਬ੍ਰਦਰਜ਼ ਯਾਨੀ ਕਿ ਵਕੀਲਾਂ ਦੇ ਵੱਲੋਂ ਕੁਝ ਅਹਿਮ ਖੁਲਾਸੇ ਵੀ ਕੀਤੇ ਗਏ ਨੇ ਤੇ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਸਪੋਰਟ ਜਿਹੜੀ ਕਿ ਖੇੜੀ ਵਾਲੇ ਬਾਬੇ ਨੂੰ ਲੈ ਕੇ ਕੀਤੀ ਗਈ ਹੈ ਤੇ 5 ਦਿਨਾਂ ਦੇ ਰਿਮਾਂਡ ਤੇ ਲਿਆਂਦਾ ਗਿਆ ਚੰਡੀਗੜ੍ਹ ਦੇ ਸਰਕਾਰੀ ਹਸਪਤਾਲ ਤੋਂ ਬਾਅਦ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਦੇ ਵਿੱਚ ਲਿਆਂਦਾ ਗਿਆ 5 ਦਿਨਾਂ ਦਾ ਰਿਮਾਂਡ ਮਿਲਿਆ ਤੇ ਜਿਸ ਤੋਂ ਬਾਅਦ ਉੱਥੇ ਹੀ ਦੱਸਦੀਏ ਕਿ ਖੇੜੀ ਵਾਲੇ ਬਾਬੇ ਦੇ ਵੱਲੋਂ ਕੁਝ ਗੰਭੀਰ ਇਲਜ਼ਾਮ ਜਿਹੜੇ ਕਿ ਆਪਣੇ ਸਹਰਾ ਪਰਿਵਾਰ ਤੇ ਲਗਾਏ ਗਏ ਨੇ ਤੇ ਉਥੇ ਇੱਕੋ ਗੱਲ ਕਹੀ ਜਾ ਰਹੀ ਹੈ ਕਿ ਮੇਰੀ ਘਰਵਾਲੀ ਦੇ ਨਾਲ ਮੈਨੂੰ ਮਿਲਾਓ ਤੇ ਜਿਸ ਤੋਂ ਬਾਅਦ ਜਿਹੜਾ ਕਿ ਹੋਰ ਜਿਹੜੇ ਕਿ ਕੁਝ ਅਹਿਮ ਖੁਲਾਸੇ ਖੇੜੀ ਵਾਲੇ ਬਾਬੇ ਦੇ ਵੱਲੋਂ ਕੀਤੇ ਵੀ ਗਏ ਨੇ ਤੇ ਜਿਸ ਦੇ ਦੌਰਾਨ ਉਥੇ ਹੀ ਆਪਣੇ ਸਹਰੇ ਪਰਿਵਾਰ ਨੂੰ ਲੈ ਕੇ ਵੱਡੇ ਇਲਜ਼ਾਮ ਲਗਾਏ ਗਏ ਨੇ ਤੇ ਹੁਣ ਦੱਸਦੀ ਹੈ ਕਿ ਇਸ ਗੱਲ ਤੋਂ ਬਾਅਦ ਹੁਣ ਵਕੀਲ ਘੁੰਮਣ ਬ੍ਰਦਰਸ ਦਾ ਜਿਹੜਾ ਕਿ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਹੋਰ ਵੀ ਜਿਹੜੇ ਕੇਸ ਸਪਸ਼ਟੀਕਰਨ ਦਿੱਤੇ ਗਏ ਨੇ ਆਉ ਤੋਂ ਦੋ ਦਿਖਾਉਣੇ ਆ ਉਹਨਾਂ ਵਕੀਲਾਂ ਦਾ ਹੋਰ ਕੀ ਕਹਿਣਾ ਹੈ ਇੱਕ ਪਰਚਾ ਜਿਹੜਾ ਸੀ ਸਾਡੇ ਫਤੇਗੜ ਸਾਹਿਬ ਜਿਹੜੀ ਹੈਗੀ ਥਾਣਾ ਫਤੇਗੜ ਸਾਹਿਬ ਉਹਦੇ ਵੱਲੋਂ ਦਿੱਤਾ ਗਿਆ ਸੀ ਗੁਰਵਿੰਦਰ ਸਿੰਘ ਜਿਹੜੇ ਨੇ ਬਾਬਾ ਜਿਹੜਾ ਖੇੜੀ ਵਾਲੇ ਕਹਿੰਦੇ ਨੇ ਉਹਨਾਂ ਦੇ ਖਿਲਾਫ ਤੇ ਇੱਕ ਪ੍ਰਦੀਪ ਸਿੰਘ ਨੇ ਸੋ ਉਹ ਪਰਚਾ ਜਿਹੜਾ ਸੀ ਉਹ ਧਾਰਾ ਹੁਣ ਜਿਹੜੇ ਨਵੇਂ ਕਾਨੂੰਨ ਆਏ ਨੇ 109 ਥੱਲੇ ਪੁਰਾਣੇ ਕਾਨੂੰਨ ਸਮਝਾਣਾ ਸੌਖਾ ਹੋਊਗਾ ਕਿ 307 ਜਿਹਨੂੰ ਅਸੀਂ ਇਰਾਦਾ ਕਤਲ ਕਹਿੰਦੇ ਆ ਉਹਦੇ ਚ ਇੱਕ ਪਰਚਾ ਦਰਜ ਕੀਤਾ ਗਿਆ ਸੀ ਬੇਸਿਕਲੀ ਡਿਸਪਿਊਟ ਸੀ ਉਹਨਾਂ ਦਾ ਇੱਥੇ ਉਹ ਉਹਨਾਂ ਦੇ ਜਿਹੜੇ ਸਹੁਰਾ ਪਰਿਵਾਰ ਹੈ ਉਹ ਕਹਿੰਦੇ ਨੇ ਜੀ ਕਿ ਉਹਨਾਂ ਨੇ ਬਾਬਾ ਜੀ ਇੱਥੇ ਆਏ ਨੇ ਉਹਨਾਂ ਦਾ ਵਰਜ਼ਨ ਆਫ ਜਿਹੜਾ ਉਹਨਾਂ ਦਾ ਕਹਿ ਕੀ ਰਹੇ ਨੇ ਪਰਚੇ 'ਚ ਕਿ ਬਾਬਾ ਜੀ ਆਏ ਜੀ ਉਹਨਾਂ ਨੇ ਘਰੇ ਆ ਕੇ 3 ਵਜੇ ਦੇ ਲਗਭਗ ਦਰਵਾਜ਼ਾ ਖੜਕਾਇਆ ਦਰਵਾਜ਼ਾ ਖੜਕਾ ਕੇ ਆਪਣੀ ਵਾਈਫ ਵੱਲੋਂ ਪੁੱਛਿਆ ਜਦੋਂ ਘਰੇ ਨਹੀਂ ਪਾਈ ਗਈ ਉਹਦੀ ਵਾਈਫ ਤਾਂ ਅਲਟੀਮੇਟਲੀ ਉਹਨਾਂ ਨੇ ਇਹਨਾਂ ਤੇ ਧਾਵਾ ਬੋਲਤਾ ਤੇ ਜੀ ਗੋਲੀ ਸਿੱਕਾ ਜਿਹੜਾ ਸਿਰੇ ਪੱਟ 'ਚ ਬਚਿਆ ਸੋ ਅੱਜ ਉਹਨਾਂ ਦੇ ਰਿਮਾਂਡ ਲਈ ਕਿਉਂਕਿ ਉਹ ਉਸ ਦਿਨ ਦੇ ਹਸਪੀਟਲ ਸੀ ਅੱਜ ਉਹਨਾਂ ਦੇ ਰਿਮਾਂਡ ਲਈ ਇੱਥੇ ਉਹਨਾਂ ਨੇ ਅੱਜ ਪੁਲਿਸ ਨੇ ਫਤਿਹਗੜ ਸਾਹ ਪੁਲਿਸ ਡਿਸਟ੍ਰਿਕਟ ਜਿਹੜਾ ਸਾਡਾ ਹੈਗਾ ਆਪਣਾ ਪੁਲਿਸ ਸਟੇਸ਼ਨ ਉਹਨਾਂ ਵੱਲੋਂ ਅੱਜ ਇੱਕ ਐਪਲੀਕੇਸ਼ਨ 5 ਦਿਨਾਂ ਦੇ ਰਿਮਾਂਡ ਲਈ ਅੱਜ ਜਿਹੜੀ ਸੀ ਉਹ ਫਾਈਲ ਕੀਤੀ ਗਈ ਸੀ ਸੋ ਉਹਨੂੰ ਅੱਜ ਅਸੀਂ ਮੈਂ ਤੇ ਬ੍ਰਦਰ ਤੇ ਸਾਡੀ ਸਾਰੀ ਟੀਮ ਬਾਜਵਾ ਸਾਭਰੀ ਅਸੀਂ ਡਟ ਕੇ ਅੱਜ ਵਿਰੋਧ ਕੀਤਾ ਲਗਭਗ ਮੈਨੂੰ ਲੱਗਦਾ 2 ਘੰਟੇ ਲੱਗੇ ਨੇ ਔਰ ਸਾਡਾ ਉਹਦੇ ਵਿੱਚ ਵੱਡਾ ਕਾਰਨ ਕੀ ਸੀ ਕਿ ਦੇਖੋ ਜਦੋਂ ਬਾਬਾ ਜੀ ਤੇ ਉਸ ਦਿਨ ਇਹਨਾਂ ਨੇ ਧਵਾ ਬੋਲਿਆ ਸੀ ਸੀਸੀਟੀਵੀ ਦੱਸ ਰਿਹਾ ਉਹ ਗੱਡੀ ਕਿਵੇਂ ਲੈ ਕੇ ਆਈਏ ਔਰ ਬਾਬਾ ਜੀ ਦਾ ਸੀ ਕੋਰਟ ਦੇ ਵਿੱਚ ਇਹ ਚੀਜ਼ ਕਲੀਅਰ ਕੀਤੀ ਹੈ ਕਿ ਇੱਕ ਵੀਡੀਓ ਦਿਖਾ ਦਿਓ ਜਿਹਦੇ ਚ ਬਾਬਾ ਜੀ ਗੋਲੀ ਚਲਾਉਂਦੇ ਹੋਣ ਤਾਂ ਅਸੀਂ ਇੱਕ ਵਰਡ ਵੀ ਜਿਹੜਾ ਹੈ ਉਹ ਪ੍ਰੈਸ ਨਹੀਂ ਕਰਾਂਗੇ ਸੋ ਇਹਦੇ ਤੋਂ ਇਲਾਵਾ ਇਹ ਇੱਕ ਉਹਨਾਂ ਦਾ ਆਪਸੀ ਮੈਟ੍ਰੀਮੋਨੀਅਲ ਡਿਸਪਿਊਟ ਹੈ ਇਹ ਕੋਈ ਲੈਂਡ ਦਾ ਡਿਸਪਿਊਟ ਨਹੀਂ ਕੋਈ ਗੈਂਗਸਟਰ ਨਹੀਂ ਤੇ ਬਾਬਾ ਜੀ ਜਿਹੜੇ ਨੇ ਗੁਰਵਿੰਦਰ ਅਰੀ ਖੇੜੀ ਵਾਲੇ ਇਹ ਲਗਭਗ ਪਿਛਲੇ ਲੰਮੇ ਅਰਸੇ ਤੋਂ ਟਰਸਟ ਬਣਿਆ ਹੋਇਆ ਹੈ ਉਹ ਟਰਸਟ ਦੇ ਹਿਸਾਬ ਨਾਲ ਲੋਕਾਂ ਦੀ ਸੇਵਾ ਵੀ ਕਰ ਰਹੇ ਨੇ ਕੋਈ ਕ੍ਰਿਮੀਨਲ ਨਹੀਂ ਹੈਗਾ ਸੋ ਇਸ ਪਰਚੇ ਤੋਂ ਇਲਾਵਾ ਇਹਦੇ ਤੇ ਕੋਈ ਪਰਚਾ ਨਹੀਂ ਔਰ ਇੱਕ ਵੱਡੀ ਗੱਲ ਅਚ ਕੋਰਚ ਕੀ ਦਸੀਏ ਕਿ ਜਿਹੜਾ ਇਹ ਕਹਿੰਦਾ ਜੀ ਇਰਾਦਾ ਕਤਲ ਲੈ ਕੇ ਆਇਆ ਸੀ ਨਹੀਂ ਇਹ ਆਪਣੀ ਘਰ ਵਾਲੀ ਨੂੰ ਸਿਰਫ ਛੁਲਾ ਕਰਕੇ ਲੈ ਕੇ ਜਾਣ ਲਈ ਆਏ ਸੀ 10 ਤਰੀਕ ਨੂੰ ਤਾਂ ਯਾਰ ਉਹ ਡਿਸਚਾਰਜ ਹੋ ਰਿਹਾ ਡੀ ਐਮ ਸੀ ਤੋਂ ਮੈਂ ਰਿਕਾਰਡ ਦਿੱਤਾ ਹੈ ਅੰਦਰ ਸਾਰਾ ਡੀ ਐਮ ਸੀ ਮੈਡੀਕਲ ਕਾਲਜ ਲੁਧਿਆਣੇ ਤੋਂ ਡਿਸਚਾਰਜ ਹੋਇਆ ਹੈ 10 ਤਰੀਕ ਨੂੰ ਆ 10 ਨੂੰ ਤੇ 12 ਤਰੀਕ ਨੂੰ ਉਹਨਾਂ ਦਾ ਇਹ ਅੱਜ ਇੱਕ ਸ਼ਾਮ ਨੂੰ 3 ਵਜੇ ਇੱਥੇ ਆ ਗਿਆ ਸੋ ਰਿਕਾਰਡ ਦੇ ਵਿੱਚ ਇੱਕ ਚੀਜ਼ ਜਿਹੜੀ ਹੈ ਬੱਡੀ ਸਾਡੇ ਸਾਹਮਣੇ ਆਈ ਹੈ ਮੈਂ ਤੁਹਾਨੂੰ ਦੋ ਦੋ ਮਿੰਟ ਲਈ ਦਿਖਾਉਂਗਾ ਵੀ ਬਹੁਤ ਇੰਪੋਰਟੈਂਟ ਚੀਜ਼ ਸੀ ਉਹ ਕੀ ਸੀ ਕਿ ਜਦੋਂ ਇਹਨਾਂ ਨੂੰ 32 ਲੈ ਕੇ ਗਏ ਨੇ ਗਵਰਨਮੈਂਟ ਮੈਡੀਕਲ ਕਾਲਜ ਇਥੋਂ ਰੈਫਰ ਕੀਤਾ ਪਹਿਲਾਂ ਸਿਵਲ ਹਸਪੀਟਲ ਫਿਰ ਇਹਨਾਂ ਨੂੰ 32 ਭੇਜ ਦਿੱਤਾ ਗਿਆ 32 ਵਾਲੇ ਹਸਪੀਟਲ ਦੇ ਵਿੱਚ ਬਹੁਤ ਜਿਹੜੀ ਅੱਜ ਵੱਡਾ ਜਿਹੜਾ ਕੋਈ ਲੰਮਾ ਡਿਸਕਸ਼ਨ ਚੱਲੀ ਮੈਂ ਉਹਦੇ ਬਾਰੇ ਤੁਹਾਨੂੰ ਕਿਉਂਕਿ ਬੀਇੰਗ ਇੱਕ ਕਾਉਂਸਲ ਅਸੀਂ ਉਹਨਾਂ ਦੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਉਹਦੇ ਵਿੱਚ ਚਾਰ ਚੀਜ਼ਾਂ ਦੀ ਜਦੋਂ ਇਹਨਾਂ ਨੂੰ ਲੈ ਕੇ ਗਏ ਨੇ 13 ਤਰੀਕ ਨੂੰ ਉੱਥੇ ਚਾਰ ਚੀਜ਼ਾਂ ਸੀ ਨੱਕ ਚੋਂ ਆ ਰਿਹਾ ਬਲੱਡ ਇਹਨਾਂ ਦੇ ਮੂੰਹ ਚੋਂ ਆ ਰਿਹਾ ਵੋਮਿਟਿੰਗ ਹੋ ਰਹੀ ਹੈ ਜਿਹਨੂੰ ਉਲਟੀਆਂ ਤੇ ਪਲੱਸ ਸੀਜ਼ਨ ਜਿਹਨੂੰ ਦੌਰੇ ਕਹਿੰਦੇ ਨੇ ਕਿਉਂਕਿ ਉਹ ਬ੍ਰੇਨ ਚ ਜੋ ਲੋਕ ਕਿਤੇ 6 ਵਜੇ ਬਾਬਾ ਜੀ ਹੁਣ ਇਹ ਚਾਰਚ ਚੋਂ ਲਿਖ ਰਹੇ ਨੇ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਜਾ ਏ ਲੈਫਟ ਜਿਹਨੂੰ ਅਸੀਂ ਜਵਾੜਾ ਕਹਿੰਦੇ ਆ ਉਹ ਟੁੱਟਿਆ ਹੋਇਆ ਉੱਥੇ ਜਦੋਂ ਗਏ ਨੇ ਡਾਕਟਰਸ ਦੀ ਦੇਖੋ ਮੇਰੇ ਹੱਥ ਦੇ ਵਿੱਚ ਗਵਰਨਮੈਂਟ ਮੈਡੀਕਲ ਇਹ ਜਿਹੜਾ ਆਪਣਾ ਹੈਗਾ ਹਸਪੀਟਲ 32 ਉਹਦੀ ਮੇਰੇ ਕੋਲ ਰਿਪੋਰਟ ਏ ਉਸ ਰਿਪੋਰਟ ਦੇ ਵਿੱਚ ਕਲੀਅਰਲੀ ਇਹ ਲਿਖਿਆ ਹੋਇਆ ਕਿ ਇਹਨਾਂ ਨੇ ਬਾਬਾ ਜੀ ਦਾ ਫ੍ਰੈਕਚਰ ਏ ਜੀ ਜਵਾੜਾ ਐਡਵਾਈਸ ਕੀ ਕੀਤੀ ਏ ਸਰਜਰੀ 14 ਅਗਸਤ ਨੂੰ ਤੇ ਉਹਨਾਂ ਦੇ ਨਾਂ ਤੇ ਸਰਜਰੀ ਔਰ ਸਰਜਰੀ 5 ਘੰਟੇ ਸਰਜਰੀ ਹੁੰਦੀ ਹੈ ਜੀ ਤੇ ਉਸ ਤੋਂ ਬਾਅਦ 4 ਹਫ਼ਤੇ ਲਗਭਗ 4 ਹਫ਼ਤੇ ਉਹਦੇ ਤੋਂ ਬਾਅਦ ਤੁਹਾਨੂੰ ਜਿਹੜਾ ਉਹ ਆਰਾਮ ਦਿੱਤਾ ਜਾਏਗਾ ਤੇ ਫੂਡ ਨਹੀਂ ਖਾ ਪਾਉਂਗੇ ਤੁਹਾਡਾ ਸਾਰਾ ਫਲੂਇਡ ਜਿਹੜਾ ਹੈਗਾ ਉਹ ਪਾਜੀ ਆਪਾਂ ਲਵਾਂਗੇ ਵਾਟਰ ਇਨਟੇਕ ਜਿਹੜੀ ਹੈਗੀ ਉਹੀ ਹੋਏਗੀ ਹੁਣ ਉਹ ਚੀਜ਼ ਰਿਕਾਰਡ ਬੋਲ ਰਿਹਾ ਕਿ 14 ਤਰੀਕ ਨੂੰ ਡਾਕਟਰ ਐਡਵਾਈਸ ਕਰ ਰਿਹਾ ਸਰਜਰੀ ਜਵਾੜੇ ਦੀ ਕਿਉਂਕਿ ਜਵਾੜਾ ਆਪਣੇ ਆਪ ਤਾਂ ਜੁੜ ਨਹੀਂ ਜਾਣਾ ਫ੍ਰੈਕਚਰ ਹੋਇਆ ਹੋਇਆ ਸੋ ਉਸ ਚੀਜ਼ ਦੇ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਜੱਜ ਸਾਹਿਬ ਨੂੰ ਇਹ ਕਿਹਾ ਕਿ ਪੁਲਿਸ ਜਿਹੜੀ ਸਾਡੀ ਹੈ ਜਿਹੜੀ ਕੱਲ ਜਾ ਕੇ 15 ਅਗਸਤ ਨੂੰ ਜਾ ਕੇ ਉਹਨਾਂ ਦੀ ਅਰੈਸਟ ਪਾ ਆਈ ਇਹ ਕੀ ਐਡੀ ਕਾਲੀ ਸੀ ਕਿ ਤੁਸੀਂ 15 ਤਰੀਕ ਨੂੰ ਅਰੈਸਟ ਪਾਏ ਹੋ ਥੋੜਾ ਜਿਹਾ ਸਮਾਂ ਦਿਓ ਪਹਿਲਾਂ ਕੀ ਹੁੰਦਾ ਇੱਕ ਹਿਊਮਨਿਟੇਰੀਅਨ ਗਰਾਉਂਡਸ ਹੁੰਦੀਆਂ ਨੇ ਇਨਸਾਨੀਅਤ ਦੇ ਤੌਰ ਤੇ ਕੀ ਏ ਕਿ ਪਹਿਲਾਂ ਬੰਦੇ ਨੂੰ ਤੁਸੀਂ ਐਡਮਿਟ ਕਰਾਓ ਦਾ ਇਲਾਜ ਕਰਾਓ ਉਹਦੀ ਸਰਜਰੀ ਕਰਾਓ ਉਸ ਤੋਂ ਬਾਅਦ ਪਰਚਾ ਖੜਿਆ ਹੈ ਤੁਸੀਂ ਉਹਦੀ ਬੰਦੀ ਪਾ ਲਓ ਪਰ ਇੱਥੇ ਆ ਕੇ ਇਹ ਕਾਲੀ ਕੀਤੀ ਗਈ ਕੱਲ ਉਹਨਾਂ ਦੀ ਨਾ ਸਰਜਰੀ ਕਰਾਈ ਸਰ ਉਹਨਾਂ ਨੇ ਦੱਸਿਆ ਕਿ ਇੱਕ ਆਪਣੀ ਦਾੜ ਦਰਦ ਹੁੰਦੀ ਹੋਵੇ ਨਾ ਤਾਂ ਆਪਣਾ ਹਾਲ ਕੀ ਹੁੰਦਾ ਉਹਦਾ ਜਬਾੜਾ ਟੁੱਟਿਆ ਤੇ ਅਸੀਂ ਇੱਥੇ ਅੰਦਰ ਪੁਆਇੰਟ ਸੇਲ ਆਏ ਨੇ ਕਿ ਕੱਲ ਨੂੰ ਜੇਕਰ ਕੁਝ ਪੀਕ ਪੈ ਗਈ ਕੱਲ ਨੂੰ ਉਹ ਕੋ ਕੈਂਸਰ ਰੂਪ ਧਾਰਨ ਕਰ ਗਈ ਉਹਦਾ ਜ਼ਿੰਮੇਵਾਰ ਕੌਣ ਹੋਏਗਾ ਜੇ ਟੈਂਡਰ ਕਰਦਣ ਸਾਡੀ ਪੰਜਾਬ ਪੁਲਿਸ ਜਾਂ ਸਟੇਟ ਕਹ ਦੇਵੇ ਜੀ ਸਾਡੀ ਜ਼ਿੰਮੇਵਾਰੀ ਹੈ ਜਾਂ ਉਹਨਾਂ ਨਾਲ ਕਿਉਂਕਿ ਉਹਦੇ ਵਿੱਚ ਇਹ ਵੀ ਲਿਖਿਆ ਹੈ ਕਿ ਉਹਨਾਂ ਨੂੰ ਬਰੀਥਿੰਗ ਕਿਉਂਕਿ ਜਵਾੜੇ ਦੇ ਟੁੱਟਣ ਕਰਕੇ ਸੋਜਿਸ਼ ਇਸ ਲੈਵਲ ਤੇ ਹੈ ਕਿ ਸਾਹ ਲੈਣ ਚ ਵੀ ਪ੍ਰੋਬਲਮ ਹੈ ਸੋ ਅੱਜ ਅਸੀਂ ਇਹਨਾਂ ਨੂੰ ਕਹਿ ਕਿ ਅੱਜ ਜ਼ਰੂਰਤ ਹੈ ਇਸ ਗੱਲ ਦੀ ਹੈ ਕਿ ਉਹਨਾਂ ਨੂੰ ਆਪਾਂ 32 ਵਾਲੇ ਹਸਪੀਟਲ ਜਾਂ ਸਿਵਲ ਹਸਪੀਟਲ ਚ ਦੁਬਾਰਾ ਐਡਮਿਟ ਕਰਾਈਏ ਉਹਨਾਂ ਦਾ ਪਹਿਲਾਂ ਪਹਿਲਾਂ ਇਲਾਜ ਹੋਵੇ ਫਿਰ ਉਸ ਤੋਂ ਬਾਅਦ ਰਿਮਾਂਡ ਤੇ ਆਪਾਂ ਆਈਏ ਸੋ ਇਹਨਾਂ ਨੇ 5 ਦਿਨ ਦਾ ਰਿਮਾਂਡ ਮੰਗਿਆ ਸੀ ਲਗਭਗ ਮਿਲਦਾ ਘੰਟਾ 1.5 ਘੰਟਾ ਸਾਢੇ ਜਿਹੜਾ ਜੜੀਏ ਦੋਨਾਂ ਤਰ੍ਹਾਂ ਦੀ ਆਪਸ ਚੱਲੀ ਹੈ ਤੇ ਹੁਣ ਲਾਸਟ ਚ ਆ ਕੇ ਜੱਜ ਸਾਹਿਬ ਨੇ ਅੱਜ ਬਹੁਤ ਮੈਂ ਕਹਾਂਗਾ ਕਿ ਮਾਨਜ ਸਾਨੂੰ ਬਹੁਤ ਫੇਟ ਸਾਰਿਆਂ ਨੂੰ ਸੋ ਇੱਕ ਲੰਬੀ ਜਿਹੜੀ ਹੈਗੀ ਏ ਉਹਦੇ ਤੇ ਆਰਗੂਮੈਂਟਸ ਤੋਂ ਬਾਅਦ ਅੱਜ ਮਾਨਜੋ ਕੋਰਟ ਨੇ ਉਹਦੇ ਤੇ ਉਹਨਾਂ ਨੂੰ ਹੁਣੇ ਸਿਵਲ ਹਸਪੀਟਲ ਜਿਹੜਾ ਹੈਗਾ ਮੈਡੀਕਲ ਆਫੀਸਰਸ ਦੇ ਕੋਲ ਹਜੇ ਸਾਡੇ ਕੋਲ ਆਰਡਰ ਅਸੀਂ ਅਪਲਾਈ ਕਰਤਾ ਕਿਉਂਕਿ 6 ਵਜ ਗਏ ਸੀ ਕਾਪੀ ਸਵੇਰੇ ਮਿਲੇਗੀ ਬਟ ਉਹਨਾਂ ਨੇ ਸਾਨੂੰ ਦੱਸਿਆ ਕਿ ਮੈਂ ਇਹਦੇ ਤੇ ਮੈਡੀਕਲ ਆਫੀਸਰਸ ਨੂੰ ਕੰਪਲੀਟ ਇਹਦਾ ਐਗਜ਼ਾਮੀਨੇਸ਼ਨ ਕਰਨਗੇ ਔਰ ਪਿਛਲਾ ਰਿਕਾਰਡ ਦੇਖਿਆ ਜਾਏਗਾ ਫਿਰ ਉਸ ਤੋਂ ਬਾਅਦ ਰਹੇਗਾ ਪੁਲਿਸ ਕਸਟਡੀ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਉਹਦਾ ਜਿਹੜਾ ਰਿਮਾਂਡ ਹੈ ਉਹਦੇ ਬਾਰੇ ਅੱਗੇ ਜਿਹੜਾ ਹੈਗਾ ਉਹ ਫੈਸਲਾ ਜਿਹੜਾ ਕੀਤਾ ਜਾਏਗਾ ਸੋ ਇਹ ਬਹੁਤ ਇੰਪੋਰਟੈਂਟ ਸੀ ਬਾਕੀ ਆਰਡਰ ਕਲੈਰੀਫਾਈ ਕਰਨਗੇ ਔਰ ਹੁਣ ਉਹਨਾਂ ਨੂੰ ਸਿਵਲ ਹਸਪੀਟਲ ਇਹ ਕਿਹਾ ਸੀ ਕਿ ਤੁਸੀਂ ਲੈ ਕੇ ਜਾਓ ਪਿਛਲਾ ਬ੍ਰਦਰ ਵੱਲੋਂ ਇੱਕ ਪੁਆਇੰਟ ਬੜਾ ਅੱਛਾ ਲਿਆ ਗਿਆ ਕਿ ਤੁਸੀਂ ਬੋਰਡ ਆਫ ਡਾਕਟਰਸ ਕੰਸਟੀਟਿਊਟ ਕਰ ਦੋ ਕਿਉਂਕਿ ਜਵਾੜੇ ਤੇ ਸੱਟਾਂ ਨੇ ਕਿਉਂਕਿ ਸਰਜਰੀ ਤੇ ਕਰਵਾਈ ਹੋਈ ਨਹੀਂ ਤੁਸੀਂ ਹੁਣ ਰਿਮਾਂਡ ਤੇ ਜੇ ਪੁਲਿਸ ਰਿਮਾਂਡ 'ਚ ਵੀ ਰੱਖਦੇ ਹਾਂ ਜਾਂ ਉਸ ਤੋਂ ਬਾਅਦ ਜੁਡੀਸ਼ਲ ਭੇਜ ਦਿੰਦੇ ਨੇ ਉਹ ਜੇਲ੍ਹ 'ਚ ਭੇਜ ਦਿੰਦੇ ਹਾਂ ਉਹਦਾ ਜ਼ਿੰਮੇਵਾਰ ਕੌਣਾ ਹੈ ਉਹਦਾ ਜਵਾੜ ਸੋ ਉਹਨਾਂ ਚੀਜ਼ਾਂ ਦੇ ਮੱਦੇ ਨਜ਼ਰ ਰੱਖਦੇ ਹੋਏ ਜੱਸ ਸਾਹਿਬ ਨੇ ਡਿਟੇਲਡ ਆਰਡਰ ਕੀਤਾ ਕਾਪ ਕਾਪੀ ਤੁਹਾਨੂੰ ਸਵੇਰੇ ਦੇਵਾਂਗੇ ਪਰ ਮੋٹے ਤੌਰ ਤੇ ਹੈ ਕਿ ਉਹਨਾਂ ਨੂੰ ਡਾਇਰੈਕਟ ਕੀਤਾ ਸਾਰੀ ਸਾਡੀ ਪੁਲਿਸ ਜਿਹੜੇ ਆਈਓਜ਼ ਆਏ ਨੇ ਉਹ ਜੋ ਪੁਲਿਸ ਅਥਾਰਟिटीज ਆਏ ਨੇ ਕਿ ਇਹਨਾਂ ਨੂੰ ਪਹਿਲਾਂ ਤੁਸੀਂ ਉੱਥੇ ਲੈ ਕੇ ਜਾਓ ਮੈਡੀਕਲ ਆਫੀਸਰ ਉਹਨਾਂ ਨੂੰ ਬ੍ਰਿਕੀ ਨਾਲ ਅਬਜ਼ਰਵ ਕਰੇਗਾ ਫਿਰ ਉਸ ਤੋਂ ਬਾਅਦ ਉਹਦੀ ਰਿਪੋਰਟ ਤੋਂ ਬਾਅਦ ਜਿਹੜਾ ਅੱਗੇ ਪ੍ਰੋਸੈਸ ਹੋ ਰਹਿਣਾ ਹੈ ਸੋ ਇਹ ਹੈਗਾ ਸੀ ਅਬ ਇਹ ਸਾਗ ਆ ਪਮਰੀਆਂ ਓਹੋ ਤਾਂ ਹੋ ਤਾਂ ਹੋਰ ਲਈ ਮੇਰੇ ਕੋਲ ਮਿਲ ਗਈ ਜੀ 99 ਨੰਬਰ ਐਫ ਆਰ ਜੀ ਸਾਡੀ ਫਤੇਗੜ ਸਾਹਿਬ ਥਾਣੇ ਦੀ ਉਹਦੇ ਚ ਅਸੀਂ ਕੱਲ ਰਾਤ ਨੂੰ ਗੁਰਵਿੰਦਰ ਸਿੰਘ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ ਉਹਨਾਂ ਨੂੰ ਪੋਸਿਬਲ ਤੌਰ ਤੇ ਛੁੱਟੀ ਹੋ ਗਈ ਸੀ ਉਹਨਾਂ ਨੇ ਅਰੈਸਟ ਕਰ ਲਿਆ ਸੀ ਉਹਨਾਂ ਨੂੰ ਅੱਜ ਕੋਰਟ 'ਚ ਪੇਸ਼ ਕੀਤਾ ਸੀਗਾ ਜੱਜ ਸਾਹਿਬ ਦੇ ਕੋਲ ਉਹਨਾਂ ਦਾ ਸਾਨੂੰ 1 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ ਅੱਲੀ ਸਾਡੀ ਤਫ਼ਤੀਸ਼ ਜਾਰੀ ਹੈ ਤੇ ਕੱਲ ਨੂੰ ਤੁਹਾਨੂੰ ਡਿਟੇਲਸ ਦਵਾਂਗਾ ਦਿਲ ਕੀਤੀ ਅਬ ਕੋਈ ਰਿਕਵਰੀ ਵਗੈਰਾ ਨਹੀਂ ਇਹ ਬਾਬਾ ਜੀ ਰਿਕਵਰੀ ਜੀ ਹਾਲ ਦੀ ਘੜੀ ਹਲੇ ਕੋਈ ਨਹੀਂ ਹੋਈ ਹਲੇ ਅਸਤਾ ਸੋ ਉਹਨਾਂ ਤੋਂ ਪੁੱਛ ਕਿੱਛੀ ਕਰ ਰਹੇ ਆ ਕਿ ਕਾਰ ਲੜਾਈ ਦਾ ਕੀ ਕਾਰਨ ਸੀਗਾ ਕਿਉਂ ਹੋਈ ਕਿਵੇਂ ਹੋਈ ਉਹ ਸਾਰੀ ਡਿਟੇਲ ਕਰ ਰਹੇ ਆ ਅੱਜ ਰਾਤ ਨੂੰ ਕੱਲ ਸਵੇਰ ਤੱਕ ਅਸੀਂ ਗੱਲ ਕਲੀਅਰ ਕਰ ਲਾਂਗੇ ਸਰ ਇਹ પોલીસ ਰਿਮਾਂਡ ਮੇ ਲੈ ਕੇ ਜੀ ਡਾਕਟਰ ਕੋਲ ਕੰਸਰਨ ਕਰਨ ਦਾ ਹਾਲੇ ਜੀ ਐਸਆਰਚ ਕੀ ਆਰਡਰਸ ਨਹੀਂ ਕਲੀਅਰਟ ਆਏ ਜੋ ਸਾਨੂੰ ਸੀਗਾ ਉਹਨਾਂ ਨੇ ਪਹਿਲਾਂ ਸਾਨੂੰ ਇੱਕ ਤਹ ہدایت ਕੀਤੀ ਹੈ ਕਿ ਅਸੀਂ ਇਹਨਾਂ ਦਾ ਇੱਕ ਵਾਰ ਸਿਵਲ ਹਸਪੀਟਲ ਤੋਂ ਮੈਡੀਕਲ ਕਰਵਾਈਏ ਕਿ ਜੇ ਕੋਈ ਹੋਰ ਟ੍ਰੀਟਮੈਂਟ ਰਹਿੰਦਾ ਹੈ ਇਹਨਾਂ ਦਾ ਕਰਨ ਵਾਲਾ ਤਾਂ ਉਹ ਪਹਿਲਾਂ ਕਿਉਂਕਿ ਪ੍ਰਾਇਓਰਟੀ ਹੈਲਥ ਤੇ ਪ੍ਰਾਇਓਰਟੀ ਇਹਨਾਂ ਦੀ ਹੈ ਕਿ ਪਹਿਲਾਂ ਅਸੀਂ ਹੁਣ ਤਾਂ ਹੀ ਉਹ ਸਿਵਲ ਹਸਪੀਟਲ ਨੂੰ ਉਹਨਾਂ ਨੂੰ ਕਿ ਜੇ ਡਾਕਟਰ ਇੱਕ ਵਾਰ ਫੇਰ ਐਗਜ਼ਾਮਨ ਕਰਨਗੇ ਕੋਈ ਅਰਜੈਂਟ ਟਰੀਟਮੈਂਟ ਦੀ ਜਾਂ ਕਿਸੇ ਚੀਜ਼ ਦੀ ਲੋੜ ਹੈ ਪਹਿਲਾਂ ਉਹ ਦੇਖਾਂਗੇ ਉਸ ਤੋਂ ਬਾਅਦ ਅਸੀਂ ਆਪਣੀ ਵੈਸਟਿਟ ਪਹਿਲਾਂ ਮੁਲਾਕਾ ਕਰਾਇਆ ਲਿਆ ਸੀ ਜੇ ਪਹਿਲਾਂ ਕਰਾਇਆ ਸੀ ਕਰਾਇਆ ਸੀ ਅਸੀਂ ਕੱਲ ਰਾਤ ਵੀ ਕਰਾਇਆ ਸੀ ਉੱਥੋਂ ਵੀ ਹੋ ਕੇ ਆਇਆ ਸੀ ਮੁਲਾਕਾ ਤੇ ਉਹਨਾਂ ਨੇ ਅੱਜ ਉਸ ਤੇ ਰਿਕਵੈਸਟ ਪਾਈ ਸੀ ਕਿ ਮੈਂ ਮਤਲਬ ਇੱਕ ਵਾਰ ਮੇਰਾ ਹਲੇ ਕੋਈ ਟਰੀਟਮੈਂਟ ਰਹਿ ਗਿਆ ਸੀ ਮੈਂ ਉਹ ਟਰੀਟਮੈਂਟ ਕਰਵਾਉਣਾ ਹੈ ਲੇ ਰਹਿ ਗਿਆ ਸੀ ਉਹ ਤਾਂ ਹੀ ਉਹ ਡਕਟ ਜੱਟ ਸਾਹਿਬ ਨੇ ਕਿਹਾ ਕਿ ਕੁਇਰਡੀਆਂ ਸੱਟਾਂ ਹੈ ਕਿਉਂ ਫੇਰ ਐਗਜ਼ਾਮਿੰਗ ਕਰ ਲੈਣ ਜੋ ਵੀ ਉਹ ਕਹਿਣਗੇ ਪਹਿਲਾਂ ਉਹਨਾਂ ਦੀ ਹੈਲਥ ਪ੍ਰਾਇਰੀਟੀ ਹੈ ਉਸ ਤੋਂ ਬਾਅਦ ਅਸੀਂ ਐਡਮਿਨਿਸਟ੍ਰੇਸ਼ਨ ਦੇ ਜਲਦੀ ਤੇ ਕਿੰਨੇ ਕੁ ਮਾਲ ਜਿਹੜੇ ਮੁੱਜਮ ਨੇ ਦੇ ਵਿੱਚ ਮਾਮਲੇ ਗ੍ਰਿਫਤਾਰ ਕੀਤੇ ਗਏ ਚ ਐਚਜੀ ਮੇਨ ਕੇਸ ਜਿਹੜਾ 95 ਨੰਬਰ ਐਫਆਈਆਰ ਹੈ ਉਹਦੇ ਵਿੱਚ ਦੋ ਜਣੇ ਅਰੈਸਟ ਹੋਏ ਆ ਗੁਰਵਿੰਦਰ ਸਿੰਘ ਜਿਹੜੇ ਖੇੜੀ ਜੱਟਾਂ ਦੇ ਤੇ ਉਹਨਾਂ ਦਾ ਜਿਹੜਾ ਕਜ਼ਨ ਹੈ ਪ੍ਰਪਤੀ ਤੇ ਇੱਕ ਕ੍ਰਾਸ ਕੇਸ ਦੇ ਵਿੱਚ ਵੀ ਦੋ ਮੁੱਜਮ ਗ੍ਰਿਫਤਾਰ ਹੋਏ ਆ ਉਹ ਕ੍ਰਾਸ ਵਾਲੇ ਦਾ ਦੋਨੇ ਅਫੀਸ਼ੀਅਲ ਰਿਮਾਂਡ ਤੇ ਭੇਜਿਆ ਸੀ ਸੁਖਬੀਰ ਤੇ ਦੋ ਇਹਨਾਂ ਦਾ ਪ੍ਰਭਦੀਪ ਦਾ ਤੇ ਗੁਰਵਿੰਦਰ ਦਾ ਸਮੀਖਿਖ ਦਰਮਾਨ ਮਿਲ ਗਿਆ। ਜਿਹਦੇ ਵਿੱਚ ਕੋਈ ਹੋਰ ਵੀ ਮਾਮਲਾ ਦੇ ਵਿੱਚ ਗ੍ਰਿਫਤਾਰੀ ਬਾਕੀ ਹੈ ਜਾਂ ਪੂਰੇ ਹੋ ਚੁੱਕੇ। ਹਾਂਜੀ ਨਹੀਂ ਹਲੇ ਬਾਕੀ ਹੈ ਜੀ। ਪਹਿਲਾਂ ਮੇਨ ਕੇਸ 'ਚ ਵੀ 3-4 ਅਣਪਛਾਤੇ ਵਿਅਕਤੀ ਉਹਨਾਂ ਨੇ ਲਖਾਈ ਹੋਏ ਨੇ। ਉਸ ਕਸੂ ਉਹ ਵੀ ਕਲੀਅਰ ਕਰਨਾ ਹੈ ਕਿ ਕਿਹੜੇ ਨੇ। ਤੇ ਕ੍ਰਾਸ ਕੇਸ ਦੇ ਵਿੱਚ ਇੱਕ ਤਾਂ ਰਮਨ ਜੋਤ ਹੈ। ਜਿਹੜਾ ਬਈ ਨੇਮ ਹੈਗਾ ਗੁਰਜੀਤ ਕੌਰ ਹੁਣੀ ਨੇ ਤੇ ਉੱਥੇ ਵੀ 3-4 ਅਣਪਛਾਤੇ ਵਿਅਕਤੀ ਲਿਖੇ ਹੋਏ ਨੇ।